B S F ਇਕਹੱਤਰ ਬਟਾਲੀਅਨ ਵੱਲੋਂ ਹਿੰਦ ਪਾਕਿਸਤਾਨ ਸਰਹੱਦ ਖਾਲੜਾ ਬੈਰੀਅਰ ਤੇ diwali ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਵਿਸ਼ੇਸ਼ ਪਹਿਲਕਦਮੀ ਕਰਦੇ ਹੋਏ ਇਹ ਤਿਉਹਾਰ ਸਰਹੱਦੀ ਖੇਤਰਾਂ 'ਚ ਰਹਿੰਦੇ ਜਵਾਨਾਂ ਅਤੇ ਪਿੰਡ ਵਾਸੀਆਂ ਨੇ ਸਾਂਝੇ ਤੌਰ ਤੇ ਮਨਾਇਆ। ਇਸ diwali ਉਤਸਵ ਦੌਰਾਨ ਮੁੱਖ ਮਹਿਮਾਨ ਸਾਥ ਦੇ ਨਾਲ ਕਈ ਹੋਰ ਉੱਚ ਅਧਿਕਾਰੀ ਵੀ ਮੌਜੂਦ ਰਹੇ।
ਇਕਹੱਤਰ ਬਟਾਲੀਅਨ BSF ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਕਿ diwali ਪਰਵ ਨੂੰ ਆਮ ਲੋਕਾਂ ਦੇ ਨਾਲ ਬੈਠ ਕੇ ਮਨਾਉਣ ਦਾ, ਇਹ ਬਹੁਤ ਹੀ ਵਧੀਆ ਉਪਰਾਲਾ। ਇਸ ਦੇ ਨਾਲ ਆਮ ਲੋਕਾਂ ਦੇ ਤੇ ਸਿਕਿਉਰਿਟੀ ਫੋਰਸਸ ਦੀ ਨੇੜਤਾ ਵਧੂਗੀ, ਸਿਕਿਉਰਿਟੀ ਫੋਰਸਸ ਤੇ ਆਮ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਵਧੇਗੀ। ਤੇ ਮੈਂ ਚਾਹੁੰਦਾ ਕਿ ਇਹੋ ਜਿਹੇ ਉਪਰਾਲੇ ਅਕਸਰ ਹੁੰਦੇ ਰਹਿਣ। ਅਸੀਂ ਵੀ ਆਪਣੇ ਡਿਪਾਰਟਮੈਂਟ ਵੱਲੋਂ ਕੋਸ਼ਿਸ਼ ਕਰਾਂਗੇ ਕਿ ਪੁਲਿਸ ਡਿਪਾਰਟਮੈਂਟ ਵੀ ਇਹੋ ਜਿਹੇ ਪਰਵ ਆ ਜਿਹੜੇ ਆਮ ਲੋਕਾਂ ਦੇ ਵਿੱਚ ਬੈਠ ਕੇ ਮਨਾਵੇ, ਕਿ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਇੱਕ ਦੂਸਰੇ ਪ੍ਰਤੀ ਡਰ ਖੌਫ ਆ, ਉਹ ਖਤਮ ਕਰਕੇ ਆਪਾਂ ਆਪਣੀ ਭਾਈਚਾਰਕ ਸਾਂਝ ਦੇ ਤੰਦ ਆ ਜਿਹੜੇ, ਉਹਨਾਂ ਨੂੰ ਮਜ਼ਬੂਤ ਕਰ ਸਕੀਏ ਤੇ ਆਪਾਂ ਚੰਗੇ ਸਮਾਜ ਦੀ ਸਿਰਜਣਾ। ਮੇਰੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਮੈਂ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਉਹਨਾਂ ਅੱਗੇ ਬੇਨਤੀ ਕਰਾਂਗਾ ਕਿ ਆਪਣੀ ਭਾਈਚਾਰਕ ਸਾਂਝ ਆ ਜਿਹੜੀ ਜਿਹੜੀ ਇਹਨਾਂ ਤਿਉਹਾਰਾਂ ਦਾ ਮੁੱਖ ਮੰਤਵ ਆ, ਉਹਨੂੰ ਆਪਾਂ ਬਰਕਰਾਰ ਰੱਖੀਏ ਔਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖੀਏ। ਦੇਸ਼ ਦੀ ਸੇਵਾ, ਸੁਰੱਖਿਆ ਤੇ ਦੇਸ਼ ਦੀ ਉੱਨਤੀ ਲਈ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਈਏ।
सीमा सुरक्षा बल अपने सीमावर्ती क्षेत्र में रहने वाले देशवासियों के साथ में दीपोत्सव इस बार मनाई जा रही है, जिसमें जो ग्रामीण क्षेत्र के लोग हैं, जो हमारे एरिया में जितने भी गांव पड़ते हैं, उनके रेप्यूटेड मेंबर्स, सरपंच वगैरह जितने भी हैं, उनके उनके साथ में आज हम लोग दीपावली मना रहे हैं। और ये ये संदेश दिया जाता है कि इसी भाईचारे को वो आपस में मिल जुल कर रहें, जिससे देश प्रगति करता रहे। और जो उनके मन में जो उत्साह भरते हैं हम लोग उनके साथ में रह के जो दीपावली का त्यौहार मना रहे हैं, तो उत्साह जो ऊर्जित कर रहे हैं उनके साथ में, वो एक भाईचारे का पैगाम पूरे देशवासियों के बीच में फैलता है। इसी उद्देश्य के साथ आज दीपोत्सव का त्यौहार ग्रामीण क्षेत्रों के साथ में एरिया में मनाया जा रहा है।
ਵੇਖੋ ਜੀ, ਬਹੁਤ ਖੁਸ਼ੀ ਦੀ ਗੱਲ ਆ, ਜਿਹੜੇ ਜਵਾਨ ਆਪਣੇ ਘਰਾਂ ਤੋਂ ਬੇਘਰ ਹੋ ਕੇ ਨਾ ਮਹਿਸੂਸ ਹੁੰਦੇ ਹੋਏ ਆਪਣੇ ਬੱਚਿਆਂ ਨੂੰ ਨਾ ਮਿਲ ਕੇ ਇੱਥੇ ਆਪਦਾ ਮਨੋਰੰਜਨ ਕਰ ਰਹੇ ਨੇ, ਆਪਣੇ ਭੈਣ ਭਰਾਵਾਂ ਦੇ ਵਿੱਚ ਮਹਿਸੂਸ ਨਹੀਂ ਕਰਦੇ ਹੋਏ। ਅਤੇ ਜਿਹੜੇ ਇਹਨਾਂ ਨੇ ਅੱਜ ਉਪਰਾਲਾ ਕੀਤਾ ਪਿੰਡ ਵਾਲਿਆਂ ਨੂੰ ਔਰ ਸਰਪੰਚਾਂ ਨੂੰ ਬੁਲਾ ਕੇ ਔਰ ਸਾਡੇ ਡਿਪਟੀ ਸਾਹਿਬ ਜਿਹੜੇ ਆਏ ਨੇ ਮੁੱਖ ਮਹਿਮਾਨ ਜੀ, ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਆਪਦਾ ਮਨੋਰੰਜਨ ਕੀਤਾ ਆ।
ਮੈਂ ਇਹ ਚਾਹੁੰਦਾ ਹਾਂ ਵੀ ਇਹ ਹਰ ਇੱਕ ਮਹਿਕਮੇ ਦੇ ਵਿੱਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਅਤੇ ਸ਼ਲਾਘਾਯੋਗ ਬਹੁਤ ਇਹਨਾਂ ਨੇ ਬੀ ਐਸ ਐਫ ਇਕਹੱਤਰ ਬਟਾਲੀਅਨ ਨੇ ਕੀਤਾ ਆ ਔਰ ਸਾਰੀਆਂ ਹੀ ਏਜੰਸੀਆਂ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ।
SMZ ਪੰਜਾਬ ਦੇ ਲਈ ਤਰਨਤਾਰਨ ਤੋਂ ਜਗਜੀਤ ਸਿੰਘ ਢੱਲ ਦੀ ਰਿਪੋਰਟ।